ਅਸੀਂ ਕਾਲ ਜੀ ਇਸ ਟਾਈਮ ਅਸੀਂ ਖੜੇ ਹੈਗੇ ਆ ਮੋਗਾ ਜ਼ਿਲ੍ਹੇ ਦੇ ਪਿੰਡ ਬਸੀਆਂ ਵਿੱਚ ਜਿੱਥੇ ਕਿ ਸਤਲੁਜ ਦਰਿਆ ਜਿਹੜਾ ਜੋ ਕਿ ਕਮਾਲ ਕੇ ਪੋਲਾਪਾ ਕਹਿ ਦਿੰਨੇ ਹੈਗੇ ਆ 메ਨ ਜਿਹੜਾ ਹੈਗਾ ਸਤਲੁਜ ਦਰਿਆ ਜੋ ਢਾ ਲੱਗੀ ਸੀਗੀ ਪਾਣੀ ਔਨ ਕਰਕੇ ਪਿੱਛੇ ਬਾਰਸ਼ਾ ਔਨ ਕਰਕੇ ਜਿੱਥੇ ਜਿਹੜੀ ਹੈਗੀ ਆ ਹਲਕਾ ਧਰਮਕੋਟ ਦੇ ਵਿਧਾਇਕ ਦਵਿੰਦਰ ਸਿੰਘ ਲਾਡੀ ਟੋਸ ਜੀ ਵੀ ਅੱਜ ਪਹੁੰਚੇ ਸੀਗੇ ਉਹਨਾਂ ਵੱਲੋਂ ਇਹ ਆਸ਼ਵਾਸ਼ਣ ਦਿੱਤਾ ਗਿਆ ਜੋ ਜੋ ਵੀ ਇੱਥੇ ਜਿਹੜੀ ਚੀਜ਼ ਚਾਹੀਦੀ ਹੈਗੀ ਉਹ ਮੁਹੱਈਆ ਕਰਵਾਈ ਜਾਏਗੀ ਵੱਖ-ਵੱਖ ਸੰਸਥਾਵਾਂ ਵੀ ਜਿਹੜੀਆਂ ਹੈਗੀਆਂ ਇਸ ਟਾਈਮ ਤੇ ਪੁਲ ਦੀ ਜੋ ਢਾਹ ਲੱਗੀ ਹੈਗੀ ਆ ਬੰਨ ਬੰਨ ਨੂੰ ਜਿਹੜਾ ਹੈਗਾ ਮਜ਼ਬੂਤ ਕਰਨ ਦੇ ਵਿੱਚ ਲੱਗੀਆਂ ਹੋਈਆਂ ਤਾਂ ਅਸੀਂ ਜੋ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਫਾਸਟ ਨਿਊਜ਼ ਪੰਜਾਬ ਦੇ ਜ਼ਰੀਏ ਇਹ ਮੋਗਾ ਦੇ ਪਿੰਡ ਬਸੀਆਂ ਤੋਂ ਦਿਖਾ ਰਹੇ ਹਾਂ ਤਾ ਆਉ ਤੈਨੂੰ ਦਿਖਾਉਣੇ ਆਗੇ ਆ ਲਾਈਵ ਤਸਵੀਰਾਂ ਜੀ ਨਾਮ ਤੁਹਾਡਾ ਮਾਸ਼ੰਗਾਰਾ ਜੀ ਮੇਰਾ ਪਿੰਡ ਹੈ ਵਸਦਾ ਮੈਂ ਚੱਕ ਬਾਵਣੀਆਂ ਵਿੱਚ ਆ ਜੀ ਤੇ ਇਹ ਜ਼ਮੀਨ ਜਿਹੜੀ ਬਾਸੀਆਂ ਮੋਗਾ ਜ਼ਿਲ੍ਹੇ ਦੀ ਹੈ ਬਾਸੀਆਂ ਮੋਗਾ ਜ਼ਿਲ੍ਹੇ ਦੇ ਵਿੱਚ ਕੱਲ ਦਾ ਜਿਹੜਾ ਹੈਗਾ ਖਬਰਾਂ ਚੱਲ ਰਹੀਆਂ ਆਈਆਂ ਦਿਖਾਏਗਾ ਟਾਹ ਲੱਗੀ ਹੈਗੀ ਆ ਕੀ ਅੱਜ ਵੀ ਸਿੱਤ ਕੀ ਹੈ ਅੱਜ ਦੀ ਸਥਿਤੀ ਜੇ ਦੇਖੀਏ ਤੇ ਪ੍ਰਸ਼ਾਸਨ ਦੇ ਨਾਲੋਂ ਵੀ ਆਮ ਜਨਤਾ ਦੀ ਜਿਹੜੀ ਆ ਉਹ ਬਹੁਤ ਸਥਿਤੀ ਵਧੀਆ ਜੀ ਆਮ ਜਨਤਾ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ ਕੱਲ ਵੀ ਦਿੱਤਾ ਅੱਜ ਵੀ ਦਿੱਤਾ ਪਰਸੋਂ ਵੀ ਦਿੱਤਾ ਜੀ ਆਮ ਜਨਤਾ ਨੇ ਕਿਉਂ ਪ੍ਰਸ਼ਾਸਨ ਜਿਹੜਾ ਉਹ ਕੱਲ੍ਹ ਦੀਆਂ ਆਉਂਦੀਆਂ ਵੀ ਅੱਖਾਂ ਉਗੜੀਆਂ ਉਹ ਵੀ ਪ੍ਰਸ਼ਾਸਨ ਵੀ ਹੁਣ ਸਾਥ ਦੇ ਰਿਹਾ ਨਾਲ ਤੇ ਬਾਕੀ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਜਿਹੜੀ ਆ ਤਾ ਦਿਖਾ ਦਿਓ ਜਿਹੜੀ ਆ ਢਾ ਲੱਗੀ ਝੋਨਾ ਡਿੱਗਣ ਦੇ ਆ ਤੁਹਾਡੇ ਸਾਹਮਣੇ ਇਹਦਾ ਕੋਈ ਜਿੱਦਾ ਏਦਾ ਬੂਰੇ ਬਾਰੇ ਦਾ ਲਾ ਕੇ ਕੋਈ ਹੱਲ ਕੀਤਾ ਜਾਵੇ ਜਿੰਨਾ ਚਿਰ ਪਾਣੀ ਨਹੀਂ ਲੈਂਦਾ ਇਹ ਧਾਰੂਪੀ ਜਾ ਸਕਦੀ ਆ ਜੇ ਪ੍ਰਸ਼ਾਸਨ ਇਹਦੇ ਤੇ ਕੋਈ ਗੌਰ ਕਰੇ ਤੇ ਇਹ ਤਾਂ ਕੱਲ ਨੂੰ ਹੀ ਰੋਕਿਆ ਜਾ ਸਕਦਾ ਕਿਉਂਕਿ ਪ੍ਰਸ਼ਾਸਨ ਕੋ ਹਰੇਕ ਤਰ੍ਹਾਂ ਦੀ ਆ ਮਸ਼ੀਨਰੀ ਵੀ ਆ ਜੇ ਸੀ ਬੀ ਆ ਪੋਪ ਲੈਣਾ ਵੀ ਆ ਪ੍ਰਸ਼ਾਸਨ ਚਾਵੇ ਤੇ ਇੱਕ ਦਿਨ ਦੇ ਵਿੱਚ ਬੰਦ ਕਰ ਸਕਦਾ ਅੱਜ ਵਿਧਾਇਕ ਸਰਪੋਰਟ ਜਿੰਦਰ ਲਾਢੀ ਕੋ ਉਸ ਜੀ ਵੀ ਇੱਥੇ ਦੌਰਾ ਕਰਕੇ ਉਹ ਦੌਰਾ ਦੌਰਾ ਕਰਕੇ ਗਿਆ ਉਹ ਤਾਂ ਮਸ਼ਵਾਸ਼ਣ ਤੇ ਦੁਆ ਕੇ ਗਿਆ ਜੀ ਉਹਨਾਂ ਨੂੰ ਕਹਿ ਕੇ ਗਿਆ ਐਸਡੀਓ ਐਸਡੀਓ ਸਾਹਿਬ ਨੂੰ ਵੀ ਇਹਦੀ ਪ੍ਰਪੋਜ਼ਲ ਬਣਾ ਕੇ ਭੇਜੋ ਇਹਦੀ ਮਿਲ ਲੋ ਆਇਆ ਜਿੰਨਾ ਹੈਗਾ ਵੀ ਇੱਥੇ ਪੱਥਰ ਲਾਇਆ ਜਾਊਗਾ ਉਹਦੀ ਕੰਧ ਬਣਾਈ ਜਾਊਗੀ ਤੇ ਵੀ ਮੈਨੂੰ ਪ੍ਰਪੋਜ਼ਲ ਬਣਾ ਕੇ ਜਦੋਂ ਭੇਜੋਗੇ ਗਾਇਕਸ ਜੀ ਨੂੰ ਮੈਨੂੰ ਦੱਸੋ ਪਾਸ ਕਰਾ ਕੇ ਤੇ ਗਾਇ ਐਡੀਸੀ ਤੋਂ ਵੀ ਪਾਸ ਕਰਾ ਕੇ ਚਾਲੂ ਕਰਾ ਕੇ ਕੰਮ ਉਹ ਕੰਮ ਚਾਲੂ ਉਦੋਂ ਹੋਣਾ ਜਦੋਂ ਪਾਣੀ ਲੈ ਗਿਆ ਜਿੰਨਾ ਚਰਪਾਨ ਨਹੀਂ ਲਈ ਪਾਣੀ ਨਹੀਂ ਲੈਂਦਾ ਉਹਨਾਂ ਚਰਾਟਾ ਜਿਹੜੀ ਹਟਾਉਣ ਦਾ ਇਸ ਤਰ੍ਹਾਂ tạmਲੇਲੀ ਤੌਰ ਤੇ ਇਹ ਇੰਤਜ਼ਾਮ ਕੀਤਾ ਜਾ ਸਕਦਾ ਜੇ ਪ੍ਰਸ਼ਾਸਨ ਚਾਵੇ ਤੇ ਇਹ ਕਲ ਨਹੀਂ ਹੋ ਸਕਦਾ ਕੀ ਮੰਗ ਕਰਦੇ ਹੋ ਵੀ ਤੁਹਾਡੀ ਫਸਲ ਜਿਹੜੀ ਹੈਗੀ ਬਚੇ ਜਾਂ ਜਿਹੜਾ ਪਾਣੀ ਦਾ ਖਤਰਾ ਹੋ ਸਕਦਾ ਉਹ ਦੇਖੋ ਜੀ ਪਾਣੀ ਦੇ ਖਤਰੇ ਤੋਂ ਤੁਸੀਂ ਬਚਾ ਲਿਆ ਉਹ ਅੱਜ ਸਾਡਾ ਉਸ ਸਾਡਾ ਜਿਹੜਾ ਮੁਕੰਮਲ ਹੋ ਗਿਆ ਹੁਣ ਤੇ ਜਿਹੜੀ ਅਸਲ ਟਾ ਜਿਹੜੀ ਆ ਹੋਰ ਨਹੀਂ ਹੁਣ ਫਸਲਾਂ ਤੇ ਲੱਗ ਰਹੀ ਆ ਚਲੋ ਉਹ ਵੀ ਸਾਡਾ ਪਕਰਾਲਾ ਜਿਹੜਾ ਸਿਰੇ ਚੜ ਗਿਆ ਵੀ ਜਿਹੜੀ ਅਸਰਟਾ ਅੱਜ ਸੀਗੀ ਬੰਨ ਤੱਕ ਜਾਣ ਵਾਲੀ ਉਹ ਅਸੀਂ ਅੱਜ ਰੁਕ ਚੁੱਕੇ ਪਾਣੀ ਅੱਗੇ ਨਾਲੋਂ ਵਧਿਆ ਪਾਣੀ ਦਾ ਪਾਣੀ ਦਾ ਪੱਦਾ ਫੁੱਟ ਵਧਿਆ ਕੁਝ ਜ਼ਿਆਦਾ ਨਹੀਂ ਹੁਣ ਮੰਗ ਕੀ ਕਰਦੇ ਮੰਗ ਅਸੀਂ ਇਹ ਆਨੇ ਵੀ ਜੇ ਆਪ ਝੋਨਾ ਵੀ ਬਚ ਗਿਆ ਤਾਂ 92 ਵੱਜੂਗਾ ਜੇ ਇਦਾਂ ਢਾਹ ਲੱਗਦੀ ਰਹੀ ਝੋਨਾ ਨਾ ਬਚਿਆ ਤਾਂ ਬੰਨ ਵੀ ਗਿਆ ਸਾਕਾ ਵੀ ਗਿਆ ਇੱਕ ਜੇਕਰ ਗੱਲ ਕਰੀਏ ਸੰਸਥਾਵਾਂ ਦੀ ਇੱਥੇ ਬਹੁਤ ਸਾਰੇ ਜਿਹੜੇ ਹੈਗੇ ਲੋ ਕਿਵਾ ਕਰਨ ਆਤੀ ਆ ਰਿਹਾ ਉਹਨਾਂ ਬਾਰੇ ਕੀ ਡੇਰਾ ਸੱਚਾ ਸੌਦਾ ਦੀ ਆਪਣੀ ਜਿਹੜੀਆਂ ਕੱਲ ਆਪਣੇ ਸੰਸਥਾ ਆਈ ਆ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਨੇ ਜਿੰਨਾ ਕੱਲ ਦਾ ਸਹਯੋਗ ਸਾਨੂੰ ਦਿੱਤਾ ਜੀ ਆਪਦੇ ਨਿੱਜੀ ਕੰਮ ਛੱਡਦੇ ਹੋਏ ਆਪਣੇ ਘਰਾਂ ਤੋਂ ਕੋਈ ਇੱਕ ਦੋ ਘੰਟੇ ਨਿੱਟ ਕੰਮ ਛੱਡਦਾ ਕਿਸੇ ਲਈ ਇਹ ਸਾਡੇ ਐਸ ਔਕੜ ਦੇ ਵਿੱਚ ਆ ਕੇ ਇਹਨਾਂ ਨੇ ਜੇ ਕੱਲ ਤੋਂ ਲੈ ਕੇ ਅੱਜ ਤੱਕ ਦੋ ਦਿਨਾਂ ਦਾ ਇਹਨਾਂ ਨੇ ਸਾਨੂੰ ਸਾਥ ਦਿੱਤਾ ਦੇ ਕੋਈ ਕਿੱਡੀ ਵੱਡੀ ਇਹਨਾਂ ਨੇ ਸਾਡੇ ਲਈ ਉਪਕਰਾਂ ਦੇ ਵਿੱਚ ਇਹਨਾਂ ਨੇ ਸਾਡਾ ਸਾਥ ਦਿੱਤਾ ਸਵੇਰ ਤੋਂ ਆਉਂਦੇ ਰਾਤ ਜਿਹੜੇ ਆ ਜੀ ਇਹ 8 ਵਜੇ ਗਏ ਤੇ ਇੰਨਾ ਸਾਡਾ ਸਹਿਯੋਗ ਜਿਹੜਾ ਜੀ ਅਸੀਂ ਇਹਦਾ ਬਹੁਤ ਧੰਨਵਾਦੀ ਮੇਰੇ ਕੋਲ ਕੋਈ ਏਡੇ ਸ਼ਬਦ ਵਧੀਆ ਨਹੀਂ ਜਿਹੜਾ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ ਮੈਂ ਇਹਨਾਂ ਨੇ ਕਿੰਨਾ ਸਹਿਯੋਗ ਦਿੱਤਾ ਲੋਕਾਂ ਦੇ ਭਲੇ ਲਈ ਜਿਹੜਾ ਇਹ ਗੱਲ ਹੋਰ ਆ ਜੀ ਆਪ ਦੇ ਕੰਮ ਨਾਲ ਸਾਰੀ ਦੁਨੀਆ ਭੱਜੀ ਫਿਰਦੀ ਐ ਠੀਕ ਹੈ ਜੀ ਹੋਰ ਇਲਾਕੇ ਦੇ ਨੇ ਉਹ ਇਲਾਕੇ ਹੁਣ ਇਲਾਕੇ ਨੇ ਬਹੁਤ ਸਹਿਯੋਗ ਦਿੱਤਾ ਜੀ ਜਿੰਨੇ ਵੀ ਇੱਥੇ ਆਏ ਆ ਵੀਰ ਜੋ ਵੀ ਇਨਾ ਪਿੰਡਾਂ ਦੇ ਆਏ ਆ ਸਾਬ ਆਪ ਕੋ ਤਾਂ ਕੰਮ ਚੱਲਣ ਡਿਆ ਵੀ ਚਲੋ ਵੀ ਜਿੱਦਾਂ ਵੀ ਅਗਲੇ ਦਾ ਚੋਰ ਲੱਗਦਾ ਮਿੱਟੀ ਲਈ ਆਉਂਦਾ ਕੋਈ ਗੋੜੇ ਲਈ ਆਉਂਦਾ ਸਭ ਸਹਿਯੋਗ ਦੇ ਰਹੇ ਆ ਪੂਰਾ ਸਤਨਾਵ ਸਿੰਘ ਜੀ ਹਾਂ ਜੀ ਪਿੰਡ ਕਿਹੜਾ ਤੁਹਾਡਾ ਚੱਕ ਬਾਮ ਨੇ ਆ ਜੀ ਚੱਕ ਬਾਮ ਇਹ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਇਹ ਚੱਕ ਬਾਮ ਨੇ ਆ ਜਾਂ ਵਾਸੀਆਂ ਪਿੰਡ ਆ ਇਹ ਵਾਸੀਆਂ ਦੇ ਨਾਲ ਵਟਨਾ ਵਟ ਸਾਂਝੀ ਆ ਜੀ ਇਹ ਇਹ ਖੇਤ ਤੁਹਾਡਾ ਆ ਖੇਤ ਆਪਣਾ ਜੀ ਕੀ ਨੁਕਸਾਨ ਹੋ ਰਿਹਾ ਨੁਕਸਾਨ ਚੁਨਾ ਵਿਜੈ ਚੁਨਾ ਵੱਡੀ ਦੁਰਿਆ ਹੁੰਦਾ ਪਾਣੀ ਬਹੁ ਡੂੰਗਾ ਹੋ ਗਿਆ ਇੱਥੇ 40 45 ਫੁੱਟ ਪਾਣੀ ਡੂੰਗਾ ਇੱਥੇ ਪਾਣੀ ਪਹਿਲਾਂ ਨਾਲੋਂ ਵਧਿਆ ਜਾਂ ਘਟਿਆ ਜੀ ਪਾਣੀ ਵਧਿਆ ਥੋੜਾ ਜਿਆਦਾ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਮੰਗ ਕੀ ਕਰਨਾ ਇੱਥੇ ਪੱਥਰ ਲੱਗਣਾ ਚਾਹੀਦਾ ਹੈ ਗੱਟੇ ਲੱਗਣੇ ਚਾਹੀਦੇ ਨੇ ਆਜਾ ਮੇਲੇ ਸਾਵਾ ਆ ਕੀ ਹੈਗੇ ਉਹਨਾਂ ਵੱਲੋਂ ਵੀ ਕੁਝ ਹੋ ਸਕਦਾ ਕੋਈ ਨਹੀਂ ਜੀ ਪਰ ਰੋਸਾ ਆਇਆ ਜੋ ਕਈ ਸੰਸਥਾਵਾਂ ਵੀ ਜਾਂ ਲੋਕ ਜਿਹੜਾ ਹੈਗਾ ਸੇਵਾ ਕਰਨ ਆ ਰਹੇ ਆ ਸੇਵਾ ਸਰਫੇ ਵਾਲੇ ਆ ਰਹੇ ਆ ਸੇਵਾ ਕਰਨ ਬਹੁਤ ਸੇਵਾ ਕੀਤੀ ਜਾਂਦੇ ਨੇ ਰਾਤ ਦੇਣੀ ਸੇਵਾ ਕੀਤੀ ਲੇਟਾਂ ਵੀ ਉਹਨਾਂ ਲਗਾਈਆਂ ਨੇ ਸਰਫੇ ਵਾਲਿਆਂ ਨੇ ਹਾਂਜੀ ਯਾਨੀ ਕਿ ਉਹ ਕੰਮ ਸੰਭਾਲ ਰਹੇ ਆ ਹੁਣ ਕੋਈ ਖਤਰੇ ਵਾਲਾ ਕੰਮ ਹੈ ਕਿ ਪਿੰਡ ਚੋਂ ਪਾਣੀ ਜਾ ਸਕਦਾ ਹੈ ਨਹੀਂ ਪਿੰਡ ਚ ਨਹੀਂ ਹੈ ਪਾਣੀ ਜਾ ਸਕਦਾ ਹੈ ਸੰਭਾਲ ਲੈਣ ਦਾ ਮੌਕਾ ਆਉਂਦਾ ਉਹਨਾ ਹਾਂਜੀ ਜੇਕਰ ਜੇਕਰ ਇਹਨਾਂ ਨਾ ਸੰਭਾਲਿਆ ਜਾਂਦਾ ਤਾਂ ਕਿੰਨਾ ਨਾ ਸੰਭਾਲਿਆ ਜਾਂਦਾ ਤੇ ਬੰਨ ਟੁੱਟੇ ਜਾਂਦਾ ਸਾਰੇ ਇਹ ਸਾਰਾ ਏਰੀਆ ਜਿਹੜਾ ਕੋਈਪੁਰਾ ਕੋਕੇ ਵਾਲਾ ਬੰਨ ਕੋ ਪਾਰ ਕਿੰਨੇ ਕ ਪਿੰਡਾ ਲਗਪਾ ਹੈ ਉੱਥੇ ਹੁਣੇ ਕੱਟੋ ਘੱਟ 70-70 ਪਿੰਡਾ ਹੁਣ ਜਾਨੀ ਕਿ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਵੀ ਇਹ ਗੋਰੇ ਜਾਂ ਗੋਰੇ ਜਾਂ ਗੱਟੇ ਜਾਂ ਪੱਥਰ ਲੱਗਿਆ ਲੱਗਣਾ ਚਾਹੀਦਾ ਇੱਥੇ ਦਾ ਠੀਕ ਹੈ ਜੀ ਬਹੁਤ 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 ਧੰਨਵਾਦ ਹਾਂ ਜੀ ਸਤਿਕਾਰ ਸਸ਼ੀ ਗਾਲ ਜੀ ਮੇਰਾ ਹਰਮੰਦਰ ਸਿੰਘ ਹੈ ਪਿੰਡ ਸਿੰਗਲਾ ਅੱਜ ਜੋ ਅਸੀਂ ਸਤਲੁਜ ਰਿਆ ਦੇ ਬਸੀਆਂ ਪਿੰਡ ਦੇ ਵਿੱਚ ਖੜੇ ਆਈਏ ਕੀ ਸਥਿਤੀ ਹੈ ਯਾਰ ਅੱਜ ਜਿਹੜਾ ਬਸੀਆਂ ਪਿੰਡ ਦੇ ਵਿੱਚ ਜਿਹੜੀ ਢਾਹ ਲੱਗੀ ਹੋਈ ਸੀ ਪਿਛਲੇ 4-5 ਦਿਨਾਂ ਤੋਂ ਹੀ ਉਹਨੂੰ ਅੱਜ ਪੂਰਨ ਲਈ ਸਾਰੇ ਆ ਸਹਿਯੋਗ ਆ ਸੇਵਾਦਾਰ ਆਏ ਹੋਏ ਆ ਤੇ ਜਿਹੜਾ ਤਕਰੀਬਨ ਅੱਜ ਬੰਨਣਾ ਜਿਹੜੀ ਪਹਿਲਾ ਸਟੱਡ ਤੇ ਜਿਹੜਾ ਪਾੜ ਪਿਆ ਸੀ ਆ ਉਹ ਸਟੱਡ ਨੂੰ ਅੱਜ ਕੰਪਲੀਟ ਅਸੀਂ ਕਰ ਲਿਆ ਵਾ ਹੁਣ ਇਸ ਤੋਂ ਬਾਅਦ ਜਿਹੜਾ ਦੂਸਰਾ ਸਟੱਡ ਦੇ ਵਿੱਚ ਤੇ ਪਾੜ ਪਿਆ ਹੋਇਆ ਉਸ ਨੂੰ ਕੰਪਲੀਟ ਕਰਨ ਲਈ ਜਿਹੜੀ ਜੰਗ ਸ਼ੁਰੂ ਕਰਨ ਲੱਗੇ ਸੋ ਪਾਣੀ ਦੀ ਗੱਲ ਕਰੀਏ ਪਾਣੀ ਦਾ ਸਤਰ ਜਿਹੜਾ ਵਧਿਆ ਜਾਂ ਘਟਿਆ ਪਾਣੀ ਦਾ ਸਤਰ ਪਿਛਲੇ ਜਿੰਨੇ ਦਿਨਾਂ ਤੋਂ ਚੱਲ ਰਿਹਾ ਜੀ ਪਾਣੀ ਦਾ ਸਤਰ ਉਨਾ ਹੀ ਚੱਲ ਰਿਹਾ ਕਿਉਂਕਿ ਦੂਸਰੇ ਪਾਸਿਓਂ ਜਿਹੜਾ ਪਾਣੀ ਦਾ ਲੈਵਲ ਆ ਉਹ ਉੱਚਾ ਹੋ ਚੁੱਕਿਆ ਵਾ ਤੇ ਇਧਰੋਂ ਨੀਵਾ ਹੋ ਚੁੱਕਿਆ ਕਿਉਂਕਿ ਇੱਥੇ ਜਿਹੜੀ ਡੰਗਾਈ ਆ ਤਕਰੀਬਨ 15 ਤੋਂ 20 ਫੁੱਟ ਜਿਹੜੀ ਡੂੰਗੀ ਹੋ ਚੁੱਕੀ ਆ ਇਸ ਕਰਕੇ ਜਿਹੜਾ ਪਾਣੀ ਦਾ ਝਕਾ ਸਾਰਾ ਇਧਰ ਨੂੰ ਹੋਰ ਪੈ ਰਹੀ ਸੀ ਜਾਂ ਢਾਲ ਲੱਗੀ ਸੀ ਕਿ ਉਹਦੇ ਵਿੱਚ ਕੋਈ ਉਧਾਰ ਆਇਆ ਜਿਹੜਾ ਜੀ ਅਸੀਂ ਇਹ ਜਿਹੜਾ ਸਟੱਡ ਕੰਪਲੀਟ ਕੀਤਾ ਵਾ ਉਹ ਸਟੱਡ ਦੇ ਵਿੱਚ ਕੀਰਾਂ ਪਾਣੀ ਨੇ ਰੋਕ ਕੀਤੀ ਆ ਵੀ ਉੱਥੇ ਨਾ ਹੋਵੇ ਨੁਕਸਾਨ ਪਰ ਜੋ ਪਿਛੋਂ ਢਾਲ ਲੱਗ ਰ ਪ੍ਰਸ਼ਾਸਨ ਉੱਧਰ ਧਿਆਨ ਦੇਣ ਦਾ। ਹਾਂ ਜਿਸ ਤਰ੍ਹਾਂ ਧਰਮਪੁਰ ਦੇ ਐਮਐਲਏ ਵੀ ਇੱਥੇ ਜਿਹੜਾ ਹੈਗਾ ਦੌਰਾ ਕਰਕੇ ਆ ਉਹਨਾਂ ਵੱਲੋਂ ਵੀ ਐਮਐਲਏ ਸਾਹਿਬ ਪਿਛਲੇ 5 ਦਿਨਾਂ ਮੇਰੀ ਜਿਹੜੀ ਮੇਨ ਡਿਊਟੀ ਆ ਐਮਐਲਏ ਸਾਹਿਬ ਵੱਲੋਂ ਹੀ ਲਵਾਈ ਲਾਈ ਗਈ ਆ ਕਿਉਂਕਿ ਇਹਨਾਂ ਪਿੰਡਾਂ ਦਾ ਮੈਂ ਪਿਛਲੇ 10 ਦਿਨਾਂ ਤੋਂ ਜਿਹੜੇ ਹਾਲਾਤਾਂ ਦੇ ਨਜ਼ਰ ਰੱਖੀ ਹੋਈ ਆ ਉਹਨਾਂ ਦੀ ਡਿਊਟੀ ਲੱਗੀ ਹੋ ਜਦੋਂ ਵੀ ਪਿਛਲੇ ਪਰਸੋਂ ਵੀ ਆਏ ਸੀ ਅੱਜ ਵੀ ਆਏ ਸੀ ਇਹ ਕੱਲ੍ਹ ਚੰਡੀਗੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇਸ ਪੁਆਇੰਟ ਬਾਰੇ ਮੇਰੇ ਤੋਂ ਚਾਰ ਵਾਰ ਜਾਣਕਾਰੀ ਲਈ। ਮੇਰਾ ਸ਼ਰਧਾਲੂਆਂ ਦਾ ਬੜਾ ਜਿਹੜਾ ਹੈਗਾ ਜ਼ਿਕਰ ਇਹ ਸੰਸਥਾ ਦਾ ਇਸ ਐਨਜੀਓ ਦਾ ਇੰਨਾ ਕਿ ਧੰਨਵਾਦ ਕਰਦਾ ਵੀ ਇਹਨਾਂ ਨੇ ਆ ਜਿਹੜੇ ਸਾਡੇ 20 25 ਪਿੰਡਾਂ ਉਹਨਾਂ ਦੇ ਆਣ ਕੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਇਸ ਕਰਕੇ ਮੈਂ ਸਾਰੀ ਸੰਸਥਾ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਉਸ ਇਲਾਕੇ ਵੱਲੋਂ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਰਾਤ ਵੀ ਜਿਹੜੀ ਕਿੰਨੇ ਵਜੇ ਤੱਕ ਸੇਵਾ ਲਗਭਗ ਚੱਲਦੀ ਰਹੀ ਤੁਸੀਂ ਵਿਰੋਧੀ ਸੀ ਕਿੰਨੇ ਵਜੇ ਤੱਕ ਚੱਲ ਰਹੀ ਅਸੀਂ ਜਿਹੜੇ ਇੱਥੇ ਬੋਰੀਆਂ ਦਾ ਗੱਟਿਆਂ ਦਾ ਪ੍ਰਬੰਧ ਤਕਰੀਬਨ 10:00 ਵਜੇ ਸਾਰੇ ਸੇਵਾਦਾਰ ਕਰਕੇ ਗਿਆ ਚਲੇ ਜੀ ਉਸ ਤੋਂ ਬਾਅਦ ਜਿਹੜੇ ਟੱਡ ਬਣ ਰਹੇ ਸੀਗੇ ਕ੍ਰੇਟ ਬਣ ਰਹੇ ਸੀਗੇ ਉਹ ਤਕਰੀਬਨ 3:30 ਵਜੇ ਤੱਕ ਉਸ ਵੀਰ ਦੇ ਲੱਗੇ ਰਹੇ ਸੀ। ਹੋਰ ਵੀ ਸੰਸਥਾਵਾਂ ਕੀ ਸਹਿਯੋਗ ਕਰ ਰਹੀਆਂ ਸੰਸਥਾਵਾਂ ਜਿਹੜਾ ਇਲਾਕੇ ਦੇ ਵਿੱਚ ਜਿੰਨੇ ਕੁ ਜ਼ਿੰਮੇਵਾਰ ਬੰਦੇ ਉਹ ਵੀ ਆਪਦਾ ਕੁਝ ਲੋਕ ਆ ਰਹੇ ਪਰ ਬਾਹਰੋਂ ਹਜੇ ਸਾਨੂੰ ਜ਼ਿਆਦਾ ਸਹਿਯੋਗ ਨਹੀਂ ਮਿਲਿਆ ਪਰ ਜਿੱਥੇ-ਜਿੱਥੇ ਵੀ ਸਾਡੀ ਜੂਥ ਦੇ ਮੁੰਡਿਆਂ ਨੇ ਆਵਾਜ਼ ਸੁਣੀ ਆ ਉਹਨਾਂ ਪੰਡਾ ਦੇ ਵਿੱਚੋਂ ਜਿਹੜੇ ਟਰਾਲੇ ਮਿੱਟੀ ਦੇ ਭਰ ਕੇ ਗੱਟਿਆਂ ਦੇ ਟਰਾਲੇ ਭਰ ਕੇ ਮੇਰੇ ਆਪਦੇ ਨਗਰ ਦੇ ਵਿੱਚੋਂ ਮੇਰੇ ਮੁੰਡਿਆਂ ਨੇ ਨਾਲ ਦੇ ਆਨੇ ਸਾਥ ਦਿੱਤਾ ਜੂਥ ਨੇ ਬਹੁਤ ਧੰਨਵਾਦ ਆ। ਜਿਨ੍ਹਾਂ ਨੇ ਵੀ ਪਿਛਲੇ ਦਿਨਾਂ ਤੋਂ 10 ਟਰਾਲੀਆਂ ਦੀ ਸੇਵਾ ਇੱਥੋਂ ਲਿਆਣ ਕੇ ਕੀਤੀ ਹੈ ਜੀ ਪੂਰੀ ਦੁਨੀਆ ਦੇ ਤੁਹਾਨੂੰ ਜਿਹੜੀ ਹੈਗੀ ਸੁਣ ਰਹੀ ਜੀ ਕੀ ਅਪੀਲ ਕਰੋਗੇ ਜੋ ਤੁਹਾਨੂੰ ਸੁਣ ਰਿਹਾ ਹੈ ਕਿਹੜੀ ਚੀਜ਼ ਇੱਥੇ ਲੈ ਕੇ ਪਹੁੰਚੇ ਮੈਂ ਇਹੀ ਅਪੀਲ ਕਰਦਾ ਜੀ ਜਿੱਥੇ ਪੰਜਾਬ ਦੇ ਵਿੱਚ ਢਾਹ ਲੱਗੀ ਹੋਈ ਆ ਜਦੋਂ ਪਾਣੀ ਚੜਿਆ ਸੀਗਾ ਉਦੋਂ ਨੁਕਸਾਨ ਜਿਹੜਾ ਹੋਣਾ ਸੀ ਉਹ ਤਾਂ ਸੁਭਾਵਿਕ ਸੀ ਪਰ ਜਦੋਂ ਹੁਣ ਇਹ ਜਿਹੜਾ ਪਾਣੀ ਲਹਿ ਰਿਹਾ ਇਹ ਸਭ ਤੋਂ ਜ਼ਿਆਦਾ ਨੁਕਸਾਨ ਕਰ ਰਿਹਾ ਔਰ ਜਿਹੜੀਆਂ ਜ਼ਮੀਨਾਂ ਵਿੱਚੋਂ ਇਹ ਤਕਰੀਬਨ 20 20 ਫੁੱਟ ਡੂੰਘੀਆਂ ਹੋ ਰਹੀਆਂ ਪਰ ਮੈਂ ਸਾਰਿਆਂ ਨੂੰ ਅਪੀਲ ਇਹ ਕਰਦਾ ਵੀ ਭਾਈ ਜਿੱਥੇ ਵੀ ਕੋਈ ਸੁਣਦਾ ਵੀ ਫਲਾਨੇ ਪਿੰਡ ਢਾ ਲੱਗੀ ਉਸ ਨੂੰ ਮਜ਼ਾਕ ਨਾ ਸਮਝਿਆ ਜਾਵੇ ਉਸ ਦੇ ਮੋਕਾ ਆਣ ਕੇ ਵੇਖ ਕੇ ਗੱਟੇ ਭਰ ਕੇ ਟਰਾਲਿਆਂ ਦੇ ਵਿੱਚ ਲਿਆਣ ਕੇ ਲੋਡ ਕਰਕੇ ਉਸ ਜਗ੍ਹਾ ਤੇ ਪਹੁੰਚ ਦੀ ਕੀਤੀ ਜਾਵੇ ਜਿੱਥੋਂ ਦੀ ਸੰਗਤ ਇਹ ਅਪੀਲ ਕਰਦੀ ਆ ਐਮਐਲਏ ਸਾਹਿਬ ਵੱਲੋਂ ਕੀ ਆਸ਼ਵਾਸ਼ਣ ਦਿੱਤਾ ਗਿਆ ਜੇਕਰ ਕਿਸੇ ਚੀਜ਼ ਦੀ ਲੋੜ ਪੈਂਦੀ ਆ ਤਾਂ ਕੀ ਲੋਡ ਕਰਾਂ ਮੈਂ ਜੀ ਪ੍ਰਸ਼ਾਸਨ ਦਾ ਵੀ ਪਿਛਲੇ 50 ਦਿਨਾਂ ਤੋਂ ਸਾਡਾ ਪੂਰਾ ਯੋਗਦਾਨ ਆ ਜੋ ਚੀਜ਼ ਮੰਗਦੇ ਸਾਨੂੰ ਪ੍ਰਸ਼ਾਸਨ ਵੱਲੋਂ ਹੀ ਪ੍ਰੋਵਾਈਡ ਆ ਐਮਐਲਏ ਸਾਹਿਬ ਵੱਲੋਂ ਪੂਰੀ ਹਦਾਇਤ ਦਿੱਤੀ ਆ ਵੀ ਜੋ ਤੁਸੀਂ ਫੈਸਲਾ ਲੈਣਾ ਤੁਸੀਂ ਤੁਰੰਤ ਲੈ ਸਕਦੇ ਮੇਰੀ ਜਿੱਥੇ ਨੀਡ ਹੋਈ ਮੈਂ ਉੱਥੇ ਹਾਜ਼ਰ ਮਿਲੂਗਾ ਮੇਰੇ ਵੱਲੋਂ ਕਿਸੇ ਕੰਮ ਦੀ ਵਿੱਚ ਕੋਈ ਨਾ ਨਹੀਂ ਹੋਊਗਾ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜੀ ਜਸਪ੍ਰੀਤ ਸਿੰਘ ਮੈਂ ਜੀ ਜੂਨੀਅਰ ਇੰਜੀਨੀਅਰ ਅੱਜ ਅਸੀਂ ਸਭ ਤੋਂ ਸੇ ਵੱਡਾ ਹੈਗਾ ਦੇਖ ਰਹੇ ਹੈਗੇ ਆ ਧਾਰ ਲੱਗੀ ਸੀ ਕਿ ਅੱਜ ਦਾ ਕੀ ਗਰਾਊਂਡ ਜ਼ੀਰੋ ਤੇ ਅਸੀਂ ਖੜੇ ਹੈਗੇ ਆ ਕੀ ਜਿਹੜਾ ਹੈਗਾ ਇੱਥੇ ਜੀ ਜਿਵੇਂ ਕਿ ਤੁਹਾਨੂੰ ਪਤਾ ਧਾਰ ਲੱਗਣ ਲੱਗੀ ਸੀ ਜਿਹਦਾ ਕਰਕੇ ਸਟੱਡ ਵਾਸ਼ ਆਊਟ ਹੋ ਗਿਆ ਸੀਗਾ ਤੇ ਅਸੀਂ ਕੱਲ੍ਹ ਦੇ ਹੀ ਲੱਗੇ ਹੋਏ ਆ ਤੇ ਅੱਜ ਇਹ ਸਟੱਡ ਕੰਪਲੀਟ ਕਰ ਦਿੱਤਾ ਹੈਗਾ ਜਿਸ ਦੇ ਨਾਲ ਅੱਗੇ ਜਿਹੜਾ ਵਾਟਰ ਫਲੋ ਆ ਜਿਹੜਾ ਉਹ ਡਿਵਰਟ ਹੋ ਗਿਆ ਤੇ ਜਿਹਦਾ ਕਰਕੇ ਜਿਹੜਾ ਪਿੱਛੇ ਆ ਉੱਥੇ ਸਾਡਾ ਸਟੱਡ ਆ ਜਿਵੇਂ ਤੁਸੀਂ ਦੇਖੋਗੇ ਜੇ ਇੱਧਰ ਨੂੰ ਕੈਮਰਾ ਮਾਰੋਗੇ ਤਾਂ ਉੱਥੇ ਉਹ ਸਟੱਡ ਦੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਸਾਡੇ ਵੱਲੋਂ ਤੇ ਬਾਕੀ ਨਾਲ ਦੀ ਨਾਲ ਸਾਰੇ ਲੱਗੇ ਹੋਏ ਆ ਜੀ ਪ੍ਰਸ਼ਾਸਨ ਪੂਰੀ ਤਰ੍ਹਾਂ ਲੱਗਿਆ ਹੋਇਆ ਹੈ ਅੱਜ ਉਹਦਾ ਇੱਕ ਧਰਮ ਕੋਟ ਗਵਿੰਦਰ ਸਾਗੀ ਤੋਂ ਅੱਜ ਵੀ ਇੱਥੇ ਤੋਰਾ ਕਰਕੇ ਆ ਹਾਂ ਜੀ ਉਹਨਾਂ ਵੱਲੋਂ ਜੀ ਸਾਨੂੰ ਪੂਰੇ ਤੋਂ ਪੂਰਾ ਆਸ਼ਵਾਸਨ ਆ ਵੀ ਜੋ ਵੀ ਜਿੰਨੀ ਵੀ ਉਹਨਾਂ ਵੱਲੋਂ ਕੋਈ ਸਾਨੂੰ ਡਿਮਾਂਡ ਹੁੰਦੀ ਆ ਕੋਈ ਲੋਡ ਪੈਂਦੀ ਆ ਤੇ ਉਹ ਸਾਡੇ ਨਾਲ ਸਪੋਰਟ ਕਰਦੇ ਆ ਜੀ ਪੂਰੀ ਦੀ ਪੂਰੀ ਅੱਜ ਵੀ ਜੋ ਵੀ ਤੁਹਾਨੂੰ ਜਿਹੜੀ ਜਿਹੜੀ ਚੀਜ਼ ਦੀ ਲੋਡ ਸੀ ਪਹਿਲਾਂ ਤਾਂ ਹੀ ਪਹਿਲਾਂ ਤਾਂ ਹੀ ਪੂਰੀ ਹੈ ਬਟ ਜੇ ਕੋਈ ਲੋਡ ਪੈਂਦੀ ਆ ਤੇ ਉਹ ਸਾਨੂੰ ਸਪੋਰਟ ਕਰਦੇ ਨੇ ਪੂਰੀ ਜਿਸ ਨਾਲ ਕੰਮ ਦੇ ਵਿੱਚ ਕੋਈ ਵੀ ਰਿਕਵਰ ਨਹੀਂ ਆ ਰਹੀ ਇੱਕ ਗੱਲ ਕਰੀਏ ਸਟੱਡ ਦੀ ਸਟੱਡ ਜਿਹੜੇ ਪਹਿਲਾਂ ਆਪਣੀ ਜਗ੍ਹਾ ਤੋਂ ਹੱਲ ਗਏ ਸੀ ਹੁਣ ਸਟੱਡ ਦਾ ਮਤਲਬ ਕੀ ਹੁੰਦਾ ਹੈ ਸਟੱਡ ਦਾ ਮਤਲਬ ਬੇਸਿਕਲੀ ਜੀ ਪਾਣੀ ਨੂੰ ਡਾਇਵਰਟ ਕਰਨਾ ਹੁੰਦਾ ਤਾਂ ਕਿ ਜਿਹੜੀ ਬੰਨ ਦੇ ਅ ਵਾਸ਼ ਆਊਟ ਨਾ ਹੋਵੇ ਤੇ ਬਟ ਉਹਦੇ ਵਿੱਚ ਕੀ ਹੈ ਕਾਫੀ ਪੁਰਾਣੇ ਸੀ 25 ਸਾਲ ਪੁਰਾਣੇ ਜਦੋਂ ਪਾਣੀ ਲੈਂਦਾ ਹੈ ਜੀ ਉਹਦੇ ਨਾਲ ਪਾਣੀ ਦੀ ਜਿਹੜੀ ਵੈਲੋਸਟੀ ਇਨਕਰੀਜ਼ ਕਰਦੀ ਪਾਣੀ ਦਾ ਵਹਾਅ ਚੇਂਜ ਹੋ ਜਾਂਦਾ ਜਿਹਦਾ ਕਰਕੇ ਉਹ ਅੰਦਰਲੀਆ ਜ਼ਮੀਨਾਂ ਨੂੰ ਖੋਰ ਕੇ ਲੈ ਜਾਂਦਾ ਨਾਲ ਤੇ ਉਹ ਵਾਸ਼ ਆਊਟ ਹੋ ਗਿਆ ਸੀਗਾ ਬਟ ਉਹਨੂੰ ਅਸੀਂ ਫਿਰ ਹੁਣ ਅੱਜ ਕ੍ਰੇਟ ਲਗਾ ਕੇ ਤੇ ਬਣਾ ਦਿੱਤਾ ਹੈ ਉਹ ਉਹ ਕਾ ਲੰਬੀ ਜੀ ਉਹ ਖੁਰ ਰਹੀ ਸੀ ਜਮੀਨ ਹਾਂਜੀ ਹਾਂਜੀ ਉਸ ਨੂੰ ਫਰਕ ਪਿਆ ਜੀ ਬਾਕੀ ਜਿਹੜਾ ਪਿੱਛੇ ਆ ਪਿੱਛੇ ਵੀ ਥੋੜਾ ਜਿਹਾ ਸਾਡਾ ਕੰਮ ਕਰਨ ਵਾਲਾ ਉਹ ਵੀ ਅਸੀਂ ਉਹਨਾਂ ਉਧਰ ਲਈ ਉਧਰ ਟੀਮ ਲਗਾ ਕੇ ਉਧਰ ਸ਼ੁਰੂ ਕਰ ਦਿੱਤਾ ਹੈ ਜੀ ਮਾਲਕ ਜਿਹੜੇ ਕੇ ਦੇ ਮਾਲਕ ਹੈ ਜਾਂ ਪਿੰਡ ਵਾਸੀ ਹੈ ਉਹਨਾਂ ਦਾ ਵੀ ਕਹਿਣਾ ਆਇਆ ਸੀ ਜੇਕਰ ਪ੍ਰਸ਼ਾਸਨ ਦੇਗੇ ਵੱਡੇ ਬੈਗ ਹਾਂਜੀ ਇਹ ਵੀ ਤਾਂ ਇਹ ਹੋਰ ਜਿਹੜੀ ਹੈਗੀ ਬੱਦ ਸਕਦੀ ਹੈ ਹਾਂਜੀ ਹਾਂਜੀ ਜਿੱਦਾਂ ਹੁਣ ਇਹ ਪਹਿਲਾਂ ਸਟੱਡ ਦਾ ਕੰਮ ਕਰਨਾ ਜ਼ਿਆਦਾ ਜ਼ਰੂਰੀ ਸੀਗਾ ਕਿਉਂਕਿ ਇਹਦੇ ਨਾਲ ਫਲੋਰ ਡਾਇਵਰਟ ਹੋ ਗਿਆ ਹੁਣ ਅਸੀਂ ਫਰਦਰ ਉਹਦੇ ਉੱਤੇ ਵੀ ਕੰਮ ਕਰਾਂਗੇ ਤੇ ਉੱਥੇ ਨਾਲ ਦੀ ਨਾਲ ਜੰਬੋ ਬੈਗਸ ਜਿਹੜੇ ਹੁੰਦੇ ਵੱਡੇ ਬੈਗਾਂ ਦੀ ਗੱਲ ਕਰਦੇ ਉਹ ਫਰਕੇ ਮਿੱਟੀ ਦੇ ਨਾਲ ਤੇ ਉਹ ਅਸੀਂ ਉੱਥੇ ਲਗਾ ਰਹੇ ਹਾਂ ਜਿਸ ਨਾਲ ਵੀ ਧਾ ਬਿਲਕੁਲ ਹੀ ਬੰਦ ਹੋ ਜਾ ਜੇਕਰ ਪਾਣੀ ਦੀ ਗੱਲ ਕਰੀ ਵੀ ਪਾਣੀ ਦਾ ਫਲੋ ਵਧਿਆ ਹੈ ਜਾਂ ਘਟਿਆ ਹੈ ਜਾਂ ਕਿਵੇਂ ਪਾਣੀ ਦੀ ਪਾਣੀ ਪਿੱਛੋਂ ਕੱਲ ਰਾਤ ਵਧਿਆ ਸੀਗਾ ਬਟ ਹੁਣ ਪਾਣੀ ਕੰਟੀਨਿਊਸਲੀ ਡਿਕਰੀਜ਼ ਕਰ ਰਿਹਾ ਘਟ ਰਿਹਾ ਜੀ ਕਿਉਂਕਿ ਇੱਕ ਦੇ ਵਿੱਚ ਅਸੀਂ ਜਿਹੜਾ ਹੈਗਾ ਹੈ ਵੀ ਸਿੱਤੀ ਇੱਥੇ ਅੰਡਰ ਕੰਟਰੋਲ ਆ ਜੀ ਨਹੀਂ ਨਹੀਂ ਕੋਈ ਖਤਰੇ ਵਾਲੀ ਨਹੀਂ ਬਾਕੀ ਅਸੀਂ ਲੱਗੇ ਹੋਏ ਹਾਂ ਥੈਂਕ ਯੂ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਦੂਨਦਰ ਸਿੰਘ ਭੋਲਾ ਸਰਪੰਚ ਚੱਕ ਤਾਰੇ ਵਾਲਾ ਅੱਜ ਸਤਲੁਜ ਰਿਆ ਤੇ ਸਾਸੀਆਂ ਪਿੰਡ ਸੇ ਖੜੇ ਆ ਜੀ ਅੱਜ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਸੀ ਵੀ ਕੱਲ ਢਾ ਲੱਗੀ ਆ ਅੱਜ ਵੀ ਕੀ ਸਥਿਤੀ ਹੈਗੀ ਇਹ ਜਿਹੜੀ ਕੱਲ ਪਰਸੋਂ ਦੀ ਢਾ ਬਹੁਤ ਜ਼ਿਆਦੀ ਲੱਗੀ ਸੀ ਕੱਲ ਦਾ ਜਿੰਨੇ ਸੰਸਥਾਾਂ ਕੇ ਮਤਲਬ ਵੀ ਇੱਥੇ ਸੇਵਾਦਾਰ ਲੱਗੇ ਆ ਇਹ ਸਾਰੀਆਂ ਸੰਸਥਾਾਂ ਦਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ ਸਾਰਿਆਂ ਸਤਾਈਆਂ ਖਾਸ ਕਰਕੇ ਮਤਲਬ ਡੇਰਾ ਸੱਚਾ ਸੋਦਾਲੇ ਜਿਹੜੇ ਹੈਗੇ ਆ ਤੇ ਗ੍ਰੀਨੈਸ ਵੈਲਫੇਅਰ ਕਮੇਟੀ ਜਿਹੜੀ ਆ ਉਹ ਵੀ ਇੱਥੇ ਉਹਦਾ ਵੱਡਾ ਯੋਗਦਾਨ ਹੈ ਕੱਲ ਆਪਣਾ 250 ਸੇਵਾ ਦਾ ਉਹਨਾਂ ਕੱਲ ਲੈਂਦਾ 250 ਸੇਵਾ ਦਾ ਰਾਜ ਲੈਂਦਾ ਉਹਨਾਂ ਆਣ ਕੇ ਮਤਲਬ ਇੱਥੇ ਤੰਦੇ ਹੀ ਨਾ ਰਾਤ ਸਾਰੀ ਰਾਤ ਵੀ ਕੱਲ ਰਾਤ ਵੀ ਲਈ ਆ ਲਾ ਕੇ ਜਿਹੜਾ ਪਹਿਲਾ ਪੜਾ ਜਿਹੜਾ ਸਾਡਾ ਸੀ ਉਹ ਅਸੀਂ ਸ਼ਾਮੀ ਨਾ ਕੀ 5 ਵਜੇ ਉਹਨੂੰ ਪੂਰਾ ਕਰਤਾ ਇੱਕ ਕਿੰਨਾ ਸੇ ਜਿਹੜਾ ਹੈਗਾ ਨੁਕਸਾਨ ਹੋਇਆ ਅਸੀਂ ਫਿਰ ਫਸਲ ਦੀ ਗੱਲ ਕਰੀਏ ਤੇ ਕਿੰਨਾ ਖਾਂ ਜਿਹੜਾ ਹੈਗਾ ਸਾਡਾ ਨੁਕਸਾਨ ਤੇ ਆ ਜੀ ਦਰਿਆਵਾਂ ਦਾ ਕਮਿਆ ਨੁਕਸਾਨ ਤੇ ਲੋਕਾਂ ਦਾ ਬਹੁਤ ਹੋਇਆ ਹੁਣ ਕਈਆਂ ਦੀ ਪੈਲੀ ਦੋ ਦੋ ਚਾਰ ਚਾਰ ਕੇ ਲਈ ਇੱਥੇ ਜਿੱਥੇ ਆਪਾਂ ਖੜੇ ਆ ਇੱਥੇ ਰੁੜਗੀ ਪੈਲੀ ਰੁੜਗੀ ਜਾਂ ਆਪਾਂ ਪਿੱਛੋਂ ਵੀ ਲਾੜ ਗਏ ਸਾਰਾ ਹੀ ਨਾ ਕਿ ਦਰਿਆ ਇੱਧਰ ਨੇ ਆਪਣੇ ਪ੍ਰਿਆਮ ਦਾ ਉਹ ਗੱਟੀ ਚੱਕ ਤਾਰੇ ਵਾਲਾ ਤੋਂ ਲਾ ਕੇ ਖੱਬੇ ਬਣਾਈ ਦਰਿਆ ਸਾਰਾ ਰਕੀ ਮਤਲਬ ਤੁਹਾਡਾ ਵਹਣ ਜਿਹੜਾ ਉਧਰ ਹੈ ਪਿੰਡਾਂ ਨੂੰ ਕੋਈ ਖਤਰਾ ਹੋ ਸਕਦਾ ਜੀ ਜੇ ਹੁਣ ਜੇਕਰ ਨਾ ਰੋਕਿਆ ਜਾਂਦਾ ਤਾਂ ਕਿਹ ਖਤਰਾ ਹੋ ਸਕਦਾ ਜੇ ਨਾ ਰੋਕਿਆ ਜਾਂਦਾ ਜਿਤਨਾ ਆਪਾਂ ਤੁਸੀਂ ਬੰਨਿਆ ਇਹ ਆਪਣੇ ਤੋਂ 10 12 10 12 ਕਰਮਾ ਰਹਿ ਗਿਆ ਜੇ ਆਪਾਂ ਇਹਨੂੰ ਤੇ ਫੇਰੇ ਆਪਣਾ ਜਿਹੜਾ ਹੈਗਾ ਹੀ ਪਿੰਡਾਂ ਦਾ ਨੁਕਸਾਨ ਹੈਗਾ ਹੀ ਇੱਥੋਂ ਵਾਲਾ ਪਾਣੀ ਜਿਹੜਾ ਆਪਣੇ ਬਾਹਰ-ਬਾਰ ਜਾ ਕੇ ਮਖੂ ਤਾਂ ਹੀ ਜਾਂਦਾ ਤਾਂ ਹੁਣ ਜਿਹੜੀ ਸਥਿਤੀ ਹੈ ਕੰਟਰੋਲ ਤੇ ਆ ਹਾਂ ਮੋਕੇ ਦੇ ਸਥਿਤੀ ਕੰਟਰੋਲ ਆ ਅੱਜ ਯਾਨੀ ਕਿ ਜਿਹੜਾ ਹੈਗਾ ਜੋ ਤੁਹਾਨੂੰ ਘਰਾਂ ਚ ਤੋਂ ਉਹਦੇ ਕੀ ਅਪੀਲ ਕਰੋਗੇ ਜਿਹੜੇ ਲੋਕ ਸੇਵਾ ਕਰਨ ਚਾਹੁੰਦੇ ਆ ਉਹ ਕੀ ਕੀ ਕੁਝ ਲੈ ਕੇ ਆਉਣ ਐ ਤੇ ਕਿਸ ਚੀਜ਼ ਦੇ ਵਿਰੁੱਧ ਐ ਇੱਥੇ ਤੇ ਆ ਜੀ ਸਾਰਿਆਂ ਨੂੰ ਚਾਹੀਦਾ ਵੀ ਸਾਰੇ ਇੱਥੇ ਆਣ ਕੇ ਵੱਧ ਤੋਂ ਵੱਧ ਇੱਕ ਦਾ ਕੰਮ ਨਹੀਂਗਾ ਸਾਰਿਆਂ ਦਾ ਸੰਜੋਗ ਚਾਹੀਦਾ ਸਾਰੇ ਇੱਥੇ ਵੱਧ ਤੋਂ ਵੱਧ ਜੇ ਗੱਟੇ ਭਰ ਕੇ ਕੋਈ ਲਿਆ ਲਿਆ ਸਕਦਾ ਕੋ ਗਟਿਆਨੀ ਸੇਵਾ ਕਰ ਸਕਦਾ ਉਹ ਕਰ ਲੇ ਜੇ ਉਹ ਕੋ ਲੋਨ ਦੀ ਕਰ ਸਕਦਾ ਜਿਵੇਂ ਵੀ ਟਰਾਲੀਆਂ ਚੀਜ਼ਾਂ ਲਿਆ ਕੇ ਉਹ ਕਰ ਸਕਦਾ ਉਹ ਕਰਨੀ ਚਾਹੀਦੀ ਆ ਜੇ ਕਿੰਨਾ ਅੱਜ ਕਿਨਾ ਆਏਗਾ ਐਮਐਲਏ ਸਾਹਿਬ ਕਿਥੇ ਕੋਤੇ ਸੀ ਦੋਨਾਂ ਵਾ ਤੋਂ ਪਿਆਸ ਪੈਂਦਾ ਐਮਐਲਏ ਸਾਹਿਬ ਨੇ ਮਤਲਬ ਆਣ ਕੇ ਕਿਹਾ ਹੈ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਦੋ ਤਿੰਨ ਦਿਨ ਹੋ ਗਏ ਇੱਥੇ ਜਿਹੜੀ ਸਥਿਤੀ ਬਹੁਤ ਚਿੰਤਾਜਨਕ ਬਣੀ ਖੜੀ ਸੀ ਉਹਦੇ ਕਰਕੇ ਮਤਲਬ ਸਾਨੂੰ ਇੱਥੇ ਬਹੁਤ ਵੱਡਾ ਖਤਰਾ ਹੋਇਆ ਪਿਆ ਉਹ ਅੱਜ ਮਤਲਬ ਕੱਲ ਦਾ ਜਿਹੜਾ ਉਹਨਾਂ ਆਖਿਆ ਵੀ ਜਿਹੜਾ ਡੇਰੇ ਦੀ ਕਮੇਟੀ ਆਈ ਹੈ ਸੱਚੇ ਸੌਦੇ ਦੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਉਹਨਾਂ ਨੇ ਆਣ ਕੇ ਇੱਥੇ ਬਹੁਤ ਨਾਲ ਅਗੀ ਵੱਡਾ ਯੋਗਦਾਨ ਪਾਇਆ ਵੀ ਰਾਤਾਂ ਰਾਹੀਂ ਕਰਕੇ ਨੀ ਸਵਾਰਤ ਉਹਨਾਂ ਨੇ ਸੇਵਾ ਕੀਤੀ ਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਹੋਰ ਵੀ ਕੋਈ ਇੱਥੇ ਸੰਸਥਾ ਆਉਂਦੀ ਆ ਜਿੱਦਾਂ ਅੱਜ ਹੁਣ ਦਸਾਂਜ ਤੋਂ ਮਤਲਬ ਟਰਾਲੇ 8-10 ਭਰ ਕੇ ਆਏ ਆ ਇਹ ਆਂਦੇਂ ਦੇ ਬੂੰਦ-ਬੂੰਦਰਾ ਹੀ ਇੰਦੇ ਤਲਾਹ ਭਰਦਾ ਤੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਆ ਜੋ ਵੀ ਇੱਥੇ ਆਣ ਕੇ ਸੇਵਾ ਕਰਦਾ ਉਹਦਾ ਸਾਰਿਆਂ ਦਾ ਬਹੁਤ-ਬਹੁਤ